Silver Oak International Senior Secondary School Tanda ਵਿਖੇ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਕੀਤਾ ਗਿਆ ਤੇ ਬੱਚਿਆਂ ਨੇ ਬਹੁਤ ਹੀ ਸੋਹਣਾ ਪ੍ਰੋਗਰਾਮ ਇੱਥੇ ਪੇਸ਼ ਕੀਤਾ।
Silver Oak International Senior Secondary School Shahbazpur ਵਿਖੇ ਸਾਲਾਨਾ ਸੱਭਿਆਚਾਰਕ ਅਤੇ ਇਨਾਮ ਵੰਡ ਸਮਾਗਮ ਕਰਵਾਇਆ ਗਿਆ। ਸੰਸਥਾ ਦੇ ਚੇਅਰਮੈਨ ਤਰਲੋਚਨ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪ੍ਰਿੰਸੀਪਲ ਮੁਨੀਸ਼ਾ ਸੰਗਰ ਦੀ ਅਗਵਾਈ ਹੇਠ ਜੂਨੀਅਰ ਅਤੇ ਸੀਨੀਅਰ ਵਿਦਿਆਰਥੀਆਂ ਨੇ ਸੱਭਿਆਚਾਰਕ ਪੇਸ਼ਕਾਰੀਆਂ ਨਾਲ ਪ੍ਰੋਗਰਾਮ ਨੂੰ ਯਾਦਗਾਰੀ ਬਣਾਇਆ। ਪ੍ਰੋਗਰਾਮ ਦੌਰਾਨ ADGP ਪੰਜਾਬ ਡਾਕਟਰ ਨਰੇਸ਼ ਕੁਮਾਰ ਅਰੋੜਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਗੱਲਬਾਤ ਦੌਰਾਨ ਡਾਕਟਰ ਨਰੇਸ਼ ਕੁਮਾਰ ਅਰੋੜਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
Silver Oak International Senior Secondary School Tanda ਵਿਖੇ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਕੀਤਾ ਗਿਆ ਤੇ ਅੱਜ ਸਪੈਸ਼ਲ ਮੈਂ ਇਸ ਫੰਕਸ਼ਨ ਸ਼ਾਮਲ ਹੋਣ ਲਈ ਚੰਡੀਗੜ੍ਹ ਤੋਂ ਔਰ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਇੱਥੇ ਸ਼ਾਮਲ ਹੋਇਆ ਤੇ ਬੱਚਿਆਂ ਨੇ ਬਹੁਤ ਹੀ ਸੋਹਣਾ ਪ੍ਰੋਗਰਾਮ ਇੱਥੇ ਪੇਸ਼ ਕੀਤਾ। ਉਹਨਾਂ ਦੀ ਐਨਰਜੀ ਜਿਹੜੀ ਸੀ, ਉਹ ਦੇਖਣ ਲਾਇਕ ਸੀ ਤੇ ਮੈਂ ਇਸ ਪੇਰੈਂਟਸ ਨੂੰ ਵੀ, ਟੀਚਰਸ ਨੂੰ ਵੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਸ ਤਰੀਕੇ ਨਾਲ ਤਿਆਰ ਕੀਤਾ ਤੇ ਉਮੀਦ ਕਰਦਾ ਵੀ ਇਸ ਸਕੂਲ ਜਿਹੜਾ ਹੈ, ਇਲਾਕੇ ਦੇ ਵਿੱਚ ਜਿਸ ਤਰ੍ਹਾਂ ਇਹ ਹੁਣ ਤੱਕ ਕੰਮ ਕਰ ਰਿਹਾ ਹੈ, ਇਹ ਅੱਗੇ ਵੀ ਇਹ ਬੱਚੇ ਸਾਡੇ ਜਿਹੜਾ ਦੇਸ਼ ਦਾ ਭਵਿੱਖ ਨੇ, ਇਹਨਾਂ ਨੂੰ ਅੱਗੇ ਵੀ ਤਿਆਰ ਕਰੇਗਾ ਤੇ ਉੱਚੀਆਂ ਰਾਹਾਂ ਤੇ ਪਹੁੰਚਾਏਗਾ।
ਅੱਜ ਸਾਡਾ ਐਨੂਅਲ ਫੰਕਸ਼ਨ ਦਾ ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਅੱਜ ਦੇ ਚੀਫ ਗੈਸਟ ਡਾਕਟਰ ਨਰੇਸ਼ ਕੁਮਾਰ ਅਰੋੜਾ ਜੀ, I P S, Additional Director General of Police Punjab, special ਤੌਰ ਤੇ ਚੰਡੀਗੜ੍ਹ ਤੋਂ ਬੱਚਿਆਂ ਨੂੰ ਬਲੈਸਿੰਗ ਦੇਣ ਵਾਸਤੇ ਆਏ। ਮੈਂ ਸਕੂਲ ਮੈਨੇਜਮੈਂਟ ਵੱਲੋਂ ਔਰ ਪੂਰੇ ਸਟਾਫ ਵੱਲੋਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਅੱਜ ਇੱਥੇ ਬੱਚਿਆਂ ਨੇ ਇੱਕ ਇਤਿਹਾਸਕ, ਜੋ ਮੈਂ ਇਹ ਕਹਿ ਸਕਦਾ, ਅੱਜ ਇਹ ਫੰਕਸ਼ਨ ਸਾਡਾ ਹੋਇਆ, ਇੰਨੀ ਐਨਰਜੀ ਨਾਲ, ਇੰਨੇ ਵਧੀਆ ਤਰੀਕੇ ਨਾਲ ਹਰ ਆਈਟਮ ਬੱਚਿਆਂ ਨੇ ਪੇਸ਼ ਕੀਤੀ ਹੈ। ਔਰ ਇਹਦੇ ਲਈ ਮੈਂ ਸਕੂਲ ਪ੍ਰਿੰਸੀਪਲ ਮੈਡਮ, ਸਾਰਾ ਟੀਚਿੰਗ ਸਟਾਫ ਔਰ ਜਿਨ੍ਹਾਂ ਨੇ ਇਹ ਫੰਕਸ਼ਨ ਆਰਗੇਨਾਈਜ਼ ਕੀਤਾ, ਔਰ ਸਾਰੇ ਬੱਚਿਆਂ ਨੂੰ ਔਰ ਸਾਰੇ ਪੇਰੈਂਟਸ ਨੂੰ ਬਹੁਤ ਬਹੁਤ ਵਧਾਈ ਦਿੰਦਾ।
Chardikla Time TV ਲਈ ਟਾਂਡਾ ਉੜਮੁੜ ਤੋਂ ਅਰਜੁਨ ਜੈਨ ਦੀ ਖਾਸ ਰਿਪੋਰਟ।